ਲੱਖਾਂ ਰੁਪਈਆ ਲੋਕਾਂ ਦਾ ਬਚਾ ਦੇਣਾ ਵੀ ਜਿਨ੍ਹਾਂ ਦੇ ਕਹਿੰਦੇ ਆਪਰੇਸ਼ਨ ਹੋਣ ਵਾਲੇ ਨੇ, ਗੋਡਿਆਂ ਦੇ ਹੋਣ, ਰੀੜ੍ਹ ਦੀ ਹੱਡੀ ਦੇ ਹੋਣ, ਕਿਸ ਤਰ੍ਹਾਂ ਫਿਰ ਇੱਥੇ ਇਲਾਜ ਕੀਤਾ ਜਾਂਦਾ ਹੈ?
ਪਸੰਦ ਹੈ। ਮਤਲਬ ਕਿ ਇਸ ਟਰੀਟਮੈਂਟ ਦੇ ਵਿੱਚ ਅਸੀਂ ਕੋਈ ਕਿਸੇ ਤਰ੍ਹਾਂ ਦੇ ਪੇਨ ਕਿਲਰ ਵਗੈਰਾ ਜਾਂ ਕਿਸੇ ਤਰ੍ਹਾਂ ਦਾ ਔਜ਼ਾਰ, ਇੰਜੈਕਸ਼ਨ ਵਗੈਰਾ, ਇਹੋ ਜਿਹਾ ਕੁਛ ਨਹੀਂ ਯੂਜ਼ ਹੁੰਦਾ।
ਜੀ ਜੀ
ਬਿਨਾਂ ਆਪਰੇਸ਼ਨ ਤੋਂ ਸਾਰੇ ਵਿਅਕਤੀ ਠੀਕ ਹੁੰਦੇ ਨੇ। ਅਸੀਂ ਰੀੜ੍ਹ ਦੀ ਹੱਡੀ ਅਗਰ ਕਿਸੇ ਕੋਈ ਵਿੰਗੀ ਹੋਈ ਹੈ ਕਿਸੇ ਦੀ, ਉਹ ਵੀ ਸਿੱਧੀ ਕਰ ਦਿੰਦੇ ਹਾਂ ਬਿਨਾਂ ਆਪਰੇਸ਼ਨਾਂ ਤੋਂ, ਆਪਣੀ ਟੈਕਨੀਕ ਨਾਲ ਨਾ।
ਜੀ, ਠੀਕ ਹੈ,
ਮਣਕਿਆਂ ਦਾ ਗੈਪ ਘੱਟ ਹੋ ਜਾਣਾ, ਉਹ ਤਾਂ ਮਾਮੂਲੀਆਂ ਗੱਲਾਂ ਨੇ।
ਬਿਲਕੁਲ
ਇਹੋ ਜਿਹਾ ਕੋਈ ਸਾਡੇ ਕੋਲ ਟਰੀਟਮੈਂਟ ਹੁੰਦਾ, ਸਭ ਬਿਨਾਂ ਪੇਨ।
ਬਿਲਕੁਲ,
ਇਹਨਾਂ ਦੀ ਡਿਸਕ ਬਲਜ ਹੈ ਅਤੇ ਇਹਨਾਂ ਨੂੰ ਸ਼ੈਟਿਕਾ, ਮਤਲਬ ਕਿ ਇੱਕ ਲੱਤ ਦੇ ਵਿੱਚ ਦਰਦ ਹੈ।
ਠੀਕ ਹੈ,
ਡਾਕਟਰਾਂ ਨੇ ਇਹ ਇਹਨਾਂ ਨੂੰ ਆਪਰੇਸ਼ਨ ਹੀ ਦੱਸਿਆ ਅਤੇ ਇਹਨਾਂ ਦਾ ਟਰੀਟਮੈਂਟ ਅਸੀਂ ਕਰ ਰਹੇ ਹਾਂ ਅਤੇ ਬਿਨਾਂ ਆਪਰੇਸ਼ਨ ਹੀ ਇਹ ਠੀਕ ਹੋਣਗੇ।
ਠੀਕ ਹੈ
ਇਹ ਹੋਟ ਕਪਿੰਗ ਹੋ ਰਹੀ ਹੈ।
ਜੀ,
ਹੋਟ ਕਪਿੰਗ ਮਤਲਬ ਕਿ ਇੱਕ ਤਰ੍ਹਾਂ ਦੀ ਮਸਾਜ ਹੈ ਜੋ ਆਯੁਰਵੈਦਿਕ ਨਿਊਰੋਥੈਰੇਪੀ ਦਾ ਇੱਕ ਪਾਰਟ ਹੈ।
ਠੀਕ ਹੈ ਜੀ।
ਇਸ ਟੈਕਨੀਕ ਦੇ ਨਾਲ ਜਿੰਨੇ ਮਸਲ ਟਾਈਟ ਹੋ ਗਏ ਤਾਂ ਉਹ ਮਸਲ ਲੂਜ ਹੋ ਜਾਣਗੇ ਅਤੇ ਡਿਸਕ ਜੋ ਬਲਜ ਹੋ ਗਈ ਜਾਂ ਹਰਨੀਏਸ਼ਨ ਹੋ ਗਈ ਜਾਂ ਮਣਕੇ ਦਾ ਗੈਪ ਘੱਟ ਗਿਆ, ਉਹ ਮਤਲਬ ਕਿ ਇਸ ਟੈਕਨੀਕ ਨਾਲ ਮਸਲ ਸੋਫਟ ਹੋ ਜਾਣਗੇ ਤਾਂ ਉਹ ਜਿਹੜੀ ਡਿਸਕ ਬਾਹਰ ਆ ਗਈ ਜਾਂ ਫਿਰ ਮਣਕੇ ਦਾ ਗੈਪ ਘੱਟ ਗਿਆ, ਉਸ ਨੂੰ ਬਰਾਬਰ ਕਰਨ ਦੇ ਵਿੱਚ ਜਾਂ ਉਸ ਦਾ ਜਿਹੜਾ ਮੈਨੇਜ ਕਰਨਾ ਹੈ ਗੈਪ, ਉਹ ਕਰਨਾ ਬਹੁਤ ਆਸਾਨ ਹੋ ਜਾਏਗਾ।
ਹੂੰ ਹੂੰ ਜੀ, ਹੂੰ ਹੂੰ ਜੀ ਜੀ, ਹੂੰ ਹੂੰ ਹੂੰ
ਅਤੇ ਇੱਥੇ ਡਾਕਟਰ ਸਾਹਿਬ ਦਾ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਦਾ ਟਰੀਟਮੈਂਟ ਬਹੁਤ ਅੱਛਾ ਹੈ ਅਤੇ ਵਧੀਆ ਤਰੀਕੇ ਨਾਲ ਇਹ ਪੇਸ਼ੈਂਟਾਂ ਦਾ ਇਲਾਜ ਕਰਦੇ ਆ। ਬਹੁਤ ਹੀ ਅੱਛੇ ਫਸਟ ਕਲਾਸ ਤਰੀਕੇ ਨਾਲ ਇਲਾਜ ਕਰਦੇ ਹੈਗੇ ਆ ਔਰ ਵਧੀਆ ਸਕਸੈਸਫੁਲ ਵੀ ਹੋ ਰਿਹਾ ਬਹੁਤ ਵਧੀਆ।
ਜਿਵੇਂ ਕਹਿੰਦੇ ਬਿਨਾਂ ਆਪਰੇਸ਼ਨ ਤੋਂ ਇਲਾਜ ਹੁੰਦਾ ਇੱਥੇ।
ਹਾਂਜੀ, ਬਿਨਾਂ ਆਪਰੇਸ਼ਨ ਤੋਂ ਇਲਾਜ ਹੋ ਰਿਹਾ, ਬਹੁਤ ਵਧੀਆ।
ਬਾਈ ਜੀ, ਇੱਕ ਵਾਰੀ ਖੜੇ ਹੋ ਕੇ ਦਿਖਾ ਦਿਓ ਦਰਸ਼ਕਾਂ ਨੂੰ ਵੀ ਵੀ ਕਿਸ ਤਰ੍ਹਾਂ ਬਾਈ ਹੁਣੀ ਪਹਿਲਾਂ ਖੜਾ ਵੀ ਨਹੀਂ ਹੋਇਆ ਜਾਂਦਾ ਸੀ ਤੇ ਪੈਣ ਸੌਣ ਦੇ ਵਿੱਚ ਵੀ ਜਿਹੜੀ ਦਿੱਕਤ ਆਉਂਦੀ ਸੀ, ਤੇ ਬਾਈ ਹੁਣੀ ਹੁਣ ਵੀ ਬਈ ਕਿਵੇਂ ਲੱਗ ਰਿਹਾ ਹੁਣ, ਫਰਕ ਲੱਗ ਰਿਹਾ?
अच्छा लग रहा है।
ਅੱਛਾ ਲੱਗ ਰਿਹਾ ਹੈ, ਮਿਲਿਆ ਰਿਲੀਫ ਜੀ।
जी।
ਆਏ ਕਹਾਂ ਸੇ ਹੋ ਆਪ?
मैं यूपी से हूँ।
ਯੂਪੀ ਸੇ ਹੈ। ਸੋ ਬਿਲਕੁਲ ਦੋਸਤੋ, ਦੂਰੋਂ ਦੂਰੋਂ ਇੱਥੋਂ ਪੇਸ਼ੈਂਟ ਇਲਾਜ ਕਰਵਾਉਣ ਆਉਂਦੇ ਨੇ। ਆ ਦੇਖ ਸਕਦੇ ਹੋ ਬਾਈ ਹੁਣੀ ਖੜੇ ਵੀ ਹੋ ਚੁੱਕੇ ਨੇ। ਕੋਈ ਦਰਦ ਵਗੈਰਾ ਕੁਛ ਨਹੀਂ ਅਭੀ?
नहीं नहीं, अभी कम अभी कम है।
ਸੋ ਆਹ ਦੇਖ ਸਕਦੇ ਹੋ ਬਾਈ ਹੁਣਾਂ ਦੇ ਕੱਪ ਲਗਾਏ ਗਏ ਨੇ, ਪੁਰਾਣੀ ਵਿਧੀ ਦੇ ਨਾਲ ਜਿਹੜਾ ਇਲਾਜ ਕੀਤਾ ਗਿਆ ਵਾ।
ਅਤੇ ਇਹਦੇ ਵਿੱਚ ਜਾਣੀ ਜੜ੍ਹ ਤੋਂ ਜੇ ਬਿਮਾਰੀ ਠੀਕ ਹੋ ਗਈ ਤਾਂ ਆਪਾਂ ਨੂੰ ਦੁਬਾਰੇ ਗੋ ਗੋਲੀ ਜਾਂ ਮੈਡੀਸਨ ਖਾਣ ਦੀ ਲੋੜ ਨਹੀਂ। ਉੱਥੇ ਆਪਾਂ ਸਾਰੀ ਜ਼ਿੰਦਗੀ ਆਪਾਂ ਕੋਈ ਵੀ ਚੀਜ਼, ਇੱਕ ਸ਼ੂਗਰ ਦੀ ਐਗਜ਼ਾਮਪਲ ਲੈ ਲਈ ਆਪਾਂ, ਸ਼ੂਗਰ ਦੇ ਬੰਦਾ ਇੱਕ ਵਾਰੀ ਸ਼ੂਗਰ ਦਾ ਮਰੀਜ਼ ਹੋ ਗਿਆ, ਉਹ ਸਾਰੀ ਜ਼ਿੰਦਗੀ ਸ਼ੂਗਰ ਦੀ ਗੋਲੀ ਖਾਂਦਾ ਰਹੂਗਾ।
ਜੀ ਬਿਲਕੁਲ
ਉਹਦੇ ਨਾਲ ਜਿਹੜੇ ਔਰਗਨ ਖਰਾਬ ਹੁੰਦੇ ਨੇ ਉਹ ਅਲੱਗ ਤੋਂ ਹੁੰਦੇ ਨੇ।
ਜੀ
ਉਹ ਜਿਹੜਾ ਮਰੀਜ਼ ਆ ਉਹਨੂੰ ਤਾਂ ਇੱਕ ਚੀਜ਼ ਇਹ ਪਤਾ ਲੱਗਦੀ ਹੈ ਮੈਨੂੰ ਦਸ ਰੁਪਏ ਪੱਤਾ ਮਿਲਦਾ, ਪਰ ਉਹਨੂੰ ਇਹ ਨਹੀਂ ਪਤਾ ਮੇਰੇ ਔਰਗਨ ਕਿੰਨੇ ਖਰਾਬ ਹੋ ਰਹੇ ਨੇ, ਮੇਰੇ ਅੱਖਾਂ 'ਤੇ ਇਫੈਕਟ ਹੋ ਰਿਹਾ, ਮੇਰੇ ਲਿਵਰ 'ਤੇ ਹੋ ਰਿਹਾ, ਮੇਰੇ ਕਿਡਨੀ 'ਤੇ ਹੋ ਰਿਹਾ, ਠੀਕ ਹੈ ਨੀ, ਮੇਰੇ ਹਾਰਟ 'ਤੇ ਹੋ ਰਿਹਾ।
ਬਿਲਕੁਲ।
ਇਹ ਚੀਜ਼ਾਂ ਲੋਕਾਂ ਨੂੰ ਵਿਸ਼ਵਾਸ ਨਹੀਂ ਕਰਦੇ।
मैं हैदराबाद से आया हूँ।
कैसे लगा सर का ट्रीटमेंट?
हाँ, बढ़िया ट्रीटमेंट है बहुत।
जी।
जो भी लोग आते हैं बोन के प्रॉब्लम्स लेकर या तो फिर नर्व प्रॉब्लम लेकर आते हैं, वो यहाँ पर से ठीक होकर जाते हैं।
ਇਲਾਜ ਬਹੁਤ ਵਧੀਆ ਜੀ। ਦੇਖੋ ਜਿਹੜਾ ਇਲਾਜ ਹੋਣਾ ਹੁੰਦੇ ਆਪ ਕਹਿ ਦਿੰਦੇ ਆ। ਦੇਖੋ ਜੀ, ਬਸ ਤੋਂ ਵੱਧ ਜਵਾਬ ਦੇ ਹੀ ਦਿੰਦੇ ਆ ਨਾ ਵੀ, ਜਾਣੀ ਕਿ ਕਿਸੇ ਬੰਦੇ ਨੂੰ ਠੱਗਦੇ ਨਹੀਂ ਹੈਗੇ ਨਾ, ਵੀ ਕੋਈ ਵੀ ਬੰਦਾ ਝੂਠੀ ਹੱਥ ਦੇਈ ਜਾਂਦਾ ਵੀ ਤੇਰਾ ਐਂ ਕਰ ਦੂੰਗਾ, ਹੁੰਦਾ ਹੈ ਨਹੀਂ।
ਹੂੰ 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 ਜੀ ਹੂੰ
ਜਿੱਥੇ ਤੱਕ ਇਲਾਜ ਵੀ ਕਰਨਾ ਚਾਹੀਦਾ, ਉੱਥੇ ਤੱਕ ਕਰਦੇ ਨੇ। ਬਹੁਤ ਜਾਣੀ ਕਿ ਤਸੱਲੀ ਬਖਸ਼ ਇਲਾਜ ਹੁੰਦਾ।
ਜੀ
ਕੋਈ ਚੀਜ਼ ਹਰੇਕ ਐਮ ਬੀ ਬੀ ਐਸ ਕੋਲ ਵੀ ਚੀਜ਼ ਖਰਾਬ ਹੋ ਜਾਂਦੀ ਹੈ, ਪਰ ਜਾਣੀ ਕਿ ਇੱਥੇ ਨੁਕਸਾਨ ਨਹੀਂ ਅੱਜ ਤੱਕ ਹੁੰਦੇ ਹੋਏ ਦੇਖਿਆ ਕਿਸੇ ਦਾ ਵੀ, ਫਾਇਦਾ ਹੀ ਹੋਇਆ।
ਜੀ। ਮੈਂ ਕਹਿੰਦਾ ਪੁਰਾਣੀ ਵਿਧੀ ਦੇ ਨਾਲ ਇਲਾਜ ਫਿਰ ਇੱਥੇ ਹੁੰਦਾ ਜੀ।
ਹਾਂਜੀ, ਇਹ ਬਹੁਤ ਪੁਰਾਣੀ ਵਿਧੀ ਹੈ ਜੋ ਅਲੋਪ ਹੋ ਚੁੱਕੀ ਸੀ, ਪਰ ਡਾਕਟਰ ਮਨੋਜ ਸ਼ਰਮਾ ਜੀ ਨੇ ਇਸ ਨੂੰ ਨਵੀਂ ਟੈਕਨੀਕ ਦੇ ਵਿੱਚ, ਮਤਲਬ ਕਿ ਨਵਾਂ ਰੂਪ ਦੇ ਕੇ ਦੁਨੀਆ ਦੇ ਸਾਹਮਣੇ ਰੱਖਿਆ, ਜੋ ਕਿ ਬਹੁਤ ਜ਼ਿਆਦਾ ਇਫੈਕਟ।
ਹੂੰ ਹੂੰ ਜੀ ਦੋ ਚਾਰ ਮਿੰਟਾਂ ਦੇ ਵਿੱਚ ਵਿੱਚ ਹੀ ਸਿਰਫ ਇਹ ਰਿਲੀਫ ਮਿਲੂਗਾ ਫਿਰ?
ਹਾਂ, ਦੋ ਚਾਰ ਮਿੰਟ ਦੇ ਵਿੱਚ ਹੀ ਇਹ ਟੈਕਨੀਕ ਕਰਨੀ ਹੈ, ਮਤਲਬ ਕਿ ਜੋ ਡਿਸਕ ਬਲਜ ਹੋ ਕੇ ਬਾਹਰ ਨਿਕਲ ਗਈ, ਉਹ ਇਹ ਵੀ ਹੋ ਜਾਂਦਾ ਕਈ ਵਾਰ ਤਾਂ ਪਹਿਲੀ ਵਾਰ ਪਹਿਲੀ ਸਿਟਿੰਗ ਦੇ ਵਿੱਚ ਹੀ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਆਰਾਮ ਆ ਜਾਂਦਾ ਹੈ, ਹੈ ਨਾ।
ਜੀ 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 ਹੂੰ ਹੂੰ
ਕਈ ਲੰਗੜਾ ਕੇ ਆਉਂਦੇ ਨੇ, ਤਾਂ ਅਸੀਂ ਟੈਕਨੀਕ ਕਰਦੇ ਹਾਂ ਜੋ ਵੀ ਸਾਡੀ ਆਪਣੀ ਹੈਗੀ ਹੈ, ਤਾਂ ਉਹ ਬੰਦਾ ਵਧੀਆ ਹੱਸ ਕੇ ਜਾਂਦਾ, ਆਰਾਮ ਨਾਲ ਜਾਂਦਾ।
ਜੀ ਹੂੰ ਹੂੰ ਜੀ
ਸਾਡੇ ਕੋਲ ਗੋਡੇ ਦੇ ਪੇਸ਼ੈਂਟ ਆਉਂਦੇ ਨੇ, ਜਿਨ੍ਹਾਂ ਦਾ ਗੈਪ ਘੱਟ ਹੋ ਗਿਆ ਹੋਵੇ ਜਾਂ ਜਿਨ੍ਹਾਂ ਦੀ ਚੱਪਣੀ ਜਾਮ ਹੋ ਗਈ ਹੋਵੇ ਜਾਂ ਜਿਹਨਾਂ ਨੂੰ ਡਾਕਟਰ ਕਹਿੰਦੇ ਨੇ ਗਰੀਸ ਖਤਮ ਹੋ ਗਈ ਇਹਨਾਂ ਦੇ ਗੋਡਿਆਂ 'ਚ, ਜਾਂ ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿ ਤਾ ਹੋਵੇ ਕਿ ਇਹਦਾ ਤਾਂ ਹੱਲ ਹੀ ਸਿਰਫ ਆਪਰੇਸ਼ਨ ਹੈ, ਉਹਦਾ ਅਸੀਂ ਟਰੀਟਮੈਂਟ ਕਰਦੇ ਹਾਂ ਬਿਨਾਂ ਦਵਾਈਆਂ ਤੋਂ ਅਤੇ ਬਿਨਾਂ ਸਰਜਰੀ ਤੋਂ।
ਠੀਕ ਹੈ। ਹੂੰ ਹੂੰ ਜੀ ਜਿਨ੍ਹਾਂ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ, ਉਹ ਵੀ ਤੁਰਨ ਲੱਗ ਗਏ।
ਹਾਂਜੀ, ਉਹ ਵੀ ਤੁਰਦੇ ਨੇਗੇ ਜੀ।
ਜੀ ਜੀ। ਸੋ ਬਿਲਕੁਲ ਦੋਸਤੋ, ਜਿਨ੍ਹਾਂ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ, ਉਹ ਵੀ ਪੇਸ਼ੈਂਟ ਤੁਰਨ ਲੱਗ ਗਏ। ਸੋ ਬਿਲਕੁਲ ਤੁਹਾਨੂੰ ਜਿਹੜਾ ਦਿਖਾ ਰਿਹਾ, ਉਹ ਡਾਕਟਰਾਂ ਨੇ ਕਹਿਤਾ ਵੀ ਆਪਰੇਸ਼ਨ ਕਰਾ ਲਓ, ਇੱਕ ਵਾਰੀ ਤੁਹਾਨੂੰ ਮਿਲ ਲੈਣਾ ਆ ਕੇ ਭਾਵੇਂ ਉਹ।
ਹਾਂ, ਜਿੰਨੇ ਆਪਰੇਸ਼ਨ ਜਿਨ੍ਹਾਂ ਨੂੰ ਦੱਸਿਆ ਹੋਇਆ, ਵੈਸੇ ਸਾਡੇ ਕੋਲ ਤਾਂ ਪੇਸ਼ੈਂਟ ਮੈਕਸੀਮਮ ਉਹੀ ਨੇ ਜਿਨ੍ਹਾਂ ਨੂੰ ਹਰ ਪਾਸਿਓਂ ਜਵਾਬ ਮਿਲ ਜਾਂਦਾ ਹੈ ਨਾ, ਅਤੇ ਸਾਡੇ ਕੋਲ ਆਉਂਦੇ ਨੇ ਅਤੇ ਕੁਛ ਸਾਨੂੰ ਸਮਾਂ ਦਿੰਦੇ ਨੇ।
ਜੀ ਹੂੰ ਹੂੰ ਜੀ
ਸਿਰ ਦਰਦ ਤੋਂ ਲੈ ਕੇ, ਮੰਨ ਲਓ ਐਂ ਕਹਿ ਲਓ ਕਿ ਸਿਰ ਤੋਂ ਲੈ ਕੇ ਪੈਰ ਤੱਕ ਜਿੰਨੀ ਵੀ ਪੇਨ ਹੈ ਕਿਸੇ ਦੀ, ਉਹ ਸਾਡੇ ਕੋਲ ਉਸ ਦਾ ਟਰੀਟਮੈਂਟ ਹੈ ਹੀ ਹੈ, ਬਿਨਾਂ ਬਿਨਾਂ ਆਪਰੇਸ਼ਨ, ਬਿਨਾਂ ਕੋਈ ਇੰਜੈਕਸ਼ਨ, ਬਿਨਾਂ ਪੇਨ ਕਿਲਰ।
ਜੀ ਬਿਨਾਂ ਆਪਰੇਸ਼ਨ, ਬਿਨਾਂ ਕੋਈ ਚੀਰ ਫਾੜ ਕੀਤੇ। ਜੀ ਨੇ ਭਾਵੇਂ ਗੋਡਿਆਂ ਦਾ ਹੋਵੇ ਜਾਂ ਮੋਢਿਆਂ ਦਾ ਹੋਵੇ, ਰੀੜ੍ਹ ਦੀ ਹੱਡੀ ਦੀ ਹਰ ਇੱਕ ਸਮੱਸਿਆ ਦਾ ਹੱਲ ਬਿਨਾਂ ਆਪਰੇਸ਼ਨ ਤੋਂ, ਬਿਨਾਂ ਕੋਈ ਚੀਰ ਫਾੜ ਕੀਤੇ ਤੇ ਬਿਨਾਂ ਦਵਾਈ ਤੋਂ ਜਿਹੜਾ ਇਲਾਜ ਇੱਥੇ ਹੁੰਦਾ। ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜਿੰਦਰ ਸਿੰਘ। ਸੋ ਦੋਸਤੋ, ਅੱਜ ਪਟਿਆਲਾ ਸਮਾਣਾ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਅੱਜ ਡਾਕਟਰ ਸਾਹਿਬ ਨਾਲ ਮੁਲਾਕਾਤ ਕਰਵਾਉਣੀ ਆ, ਜਿੱਥੇ ਗੋਡਿਆਂ ਦੀ ਸਮੱਸਿਆ ਹੋਵੇ, ਭਾਵੇਂ ਰੀੜ੍ਹ ਦੀ ਹੱਡੀ ਦੀ ਸਮੱਸਿਆ ਹੋਵੇ ਜਾਂ ਜੋੜਾਂ ਦੀ ਕੋਈ ਵੀ ਸਮੱਸਿਆ ਹੋਵੇ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਮਿਲਦਾ ਹੈ। ਸੋ ਦੇਖ ਸਕਦੇ ਹੋ ਵੀ ਰੋਜ਼ਾਨਾ ਇੱਥੋਂ ਕਿੰਨੇ ਹੀ ਪੇਸ਼ੈਂਟ ਠੀਕ ਹੋ ਕੇ ਜਾਂਦੇ ਨੇਗੇ। ਸੋ ਬਿਲਕੁਲ ਚੱਲਦੀ ਇੰਟਰਵਿਊ ਦੇ ਵਿੱਚ ਹੀ ਗੱਲਬਾਤ ਕਰਨੀ ਆ ਵੀ ਕਿਸ ਤਰ੍ਹਾਂ ਪੇਸ਼ੈਂਟਾਂ ਦਾ ਇਲਾਜ ਹੁੰਦਾ। ਸੋ ਦੂਰੋਂ ਦੂਰੋਂ ਇੱਥੇ ਪੇਸ਼ੈਂਟ ਪਹੁੰਚਦੇ ਨੇ ਇਲਾਜ ਕਰਵਾਉਣ ਦੇ ਲਈ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਲਗਾਤਾਰ ਦਿਖਾ ਰਹੇ ਹਾਂ, ਬਾਈ ਹੁਣੀ ਵੀ ਦੂਰੋਂ ਦੂਰੋਂ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰ ਲੈਣੇ ਆ। ਤੁਸੀਂ ਕਿੱਥੋਂ ਆਏ ਹੋ?
ਹਾਂ, ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਮੈਂ ਮਲੇਰਕੋਟਲੇ ਤੋਂ ਆਇਆ ਜੀ।
ਜੀ ਜੀ
ਅਤੇ ਇੱਥੇ ਡਾਕਟਰ ਸਾਹਿਬ ਦਾ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਦਾ ਟਰੀਟਮੈਂਟ ਬਹੁਤ ਅੱਛਾ ਹੈ ਅਤੇ ਵਧੀਆ ਤਰੀਕੇ ਨਾਲ ਇਹ ਪੇਸ਼ੈਂਟਾਂ ਦਾ ਇਲਾਜ ਕਰਦੇ ਆ, ਬਹੁਤ ਹੀ ਅੱਛੇ ਫਸਟ ਕਲਾਸ ਤਰੀਕੇ ਨਾਲ ਇਲਾਜ ਕਰਦੇ ਹੈਗੇ ਆ ਔਰ ਵਧੀਆ ਸਕਸੈਸਫੁਲ ਵੀ ਹੋ ਰਿਹਾ ਬਹੁਤ।
ਜਿਵੇਂ ਕਹਿੰਦੇ ਗੋਡੇ ਦੁਖਦੇ ਹੁੰਦੇ ਆ ਜਾਂ ਰੀੜ੍ਹ ਦੀ ਹੱਡੀ, ਕੋਈ ਆਪਰੇਸ਼ਨ ਤਾਂ ਨਹੀਂ ਕੀਤਾ ਜਾਂਦਾ ਇੱਥੇ?
ਨਹੀਂ ਜੀ, ਕੋਈ ਆਪਰੇਸ਼ਨ ਨਹੀਂ ਕੀਤਾ ਜਾਂਦਾ ਹੈ ਦਾ ਇਹਦਾ ਬੋਨ ਸੈਟਿੰਗ ਦੇ ਦਾ ਥਰੂ ਇਲਾਜ ਕੀਤਾ ਜਾਂਦਾ ਜੀ।
ਜੀ।
ਬੜੇ ਅੱਛੇ ਢੰਗ ਦੇ ਨਾਲ ਇਲਾਜ ਕਰਦੇ ਹੈਗੇ ਆ, ਪੇਸ਼ੈਂਟ ਨੂੰ ਸਕਸੈਸਫੁਲ ਕਰਕੇ ਤੋਰਦੇ ਆ ਅਤੇ ਬਹੁਤ ਅੱਛਾ ਇਲਾਜ ਹੁੰਦਾ।
ਜੀ, ਬਿਲਕੁਲ ਬਿਨਾਂ ਆਪਰੇਸ਼ਨ ਤੋਂ ਇਲਾਜ ਹੁੰਦਾ ਇੱਥੇ।
ਹਾਂਜੀ, ਬਿਨਾਂ ਆਪਰੇਸ਼ਨ ਤੋਂ ਇਲਾਜ ਹੋ ਰਿਹਾ, ਬਹੁਤ ਵਧੀਆ ਇਲਾਜ।
ਭਾਜੀ, ਤੁਸੀਂ ਕਿੱਥੋਂ ਆਏ ਹੋ ਜੀ?
ਸਰ, ਮੈਂ ਨਾਭੇ ਤੋਂ ਆਇਆ ਜੀ।
ਜੀ, ਕਿਵੇਂ ਦੇਖਦੇ ਹੋ ਇੱਥੇ ਜਿਹੜਾ ਇਲਾਜ ਕਹਿੰਦੇ ਬਿਨਾਂ ਆਪਰੇਸ਼ਨ ਤੋਂ? ਅੱਜ ਕੱਲ੍ਹ ਹਰ ਕੋਈ, ਮੈਂ ਕਹਿੰਦਾ ਕਿ ਲੋਕ ਡਾਕਟਰਾਂ ਕੋਲ ਜਾਂਦੇ ਨੇ, ਇੱਕੋ ਚੀਜ਼ ਕਹਿੰਦੇ ਨੇ ਵੀ ਤੁਹਾਡਾ ਆਪਰੇਸ਼ਨ ਕਰਾਉਣਾ ਪਊ, ਭਾਵੇਂ ਗੋਡੇ ਹੋਣ ਭਾਵੇਂ ਰੀੜ੍ਹ ਦੀ ਹੱਡੀ ਹੋਵੇ।
ਸਰ, ਪਤਾ ਕੀ ਹੈ ਜੀ, ਜਿਹੜਾ ਐਲੋਪੈਥ ਹੈ ਉਹ ਬਿਲਕੁਲ ਨਕਾਰਾ ਹੋ ਚੁੱਕੀ ਹੈ।
ਜੀ ਜੀ।
ਠੀਕ ਹੈ, ਸਾਡੇ ਬਹੁਤ ਵੱਡੀ ਲੋਬੀ ਹੈ ਇੱਕ, ਠੀਕ ਹੈ, ਐਲੋਪੈਥ ਦੀ, ਉਹਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦਾ ਘਾਣ ਕੀਤਾ ਜਾ ਰਿਹਾ।
ਜੀ, ਹੂੰ ਹੂੰ
ਠੀਕ ਹੈ, ਅਤੇ ਇਹਦੇ ਵਿੱਚ ਕੀ ਹੈ ਵੀ ਅਸੀਂ ਜੜ੍ਹ ਰੂਟ ਕਨਾਲ, ਜਾਣੀ ਰੂਟ ਤੋਂ ਉੱਤੋਂ ਹੀ ਕਿਸੇ ਬਿਮਾਰੀ ਦਾ ਇਲਾਜ ਕਰ ਸਕਦੇ ਹਾਂ।
ਜੀ।
ਅਤੇ ਇਹਦੇ ਵਿੱਚ ਜਾਣੀ ਜੜ੍ਹ ਤੋਂ ਜੇ ਬਿਮਾਰੀ ਠੀਕ ਹੋ ਗਈ ਤਾਂ ਆਪਾਂ ਨੂੰ ਦੁਬਾਰੇ ਗੋ ਗੋਲੀ ਜਾਂ ਮੈਡੀਸਨ ਖਾਣ ਦੀ ਲੋੜ ਨਹੀਂ।
ਹੂੰ ਹੂੰ
ਉੱਥੇ ਆਪਾਂ ਸਾਰੀ ਜ਼ਿੰਦਗੀ ਆਪਾਂ ਕੋਈ ਵੀ ਚੀਜ਼, ਇੱਕ ਸ਼ੂਗਰ ਦੀ ਐਗਜ਼ਾਮਪਲ ਲੈ ਲਈ ਆਪਾਂ, ਸ਼ੂਗਰ ਦੇ ਬੰਦਾ ਇੱਕ ਵਾਰੀ ਸ਼ੂਗਰ ਦਾ ਮਰੀਜ਼ ਹੋ ਗਿਆ, ਉਹ ਸਾਰੀ ਜ਼ਿੰਦਗੀ ਸ਼ੂਗਰ ਦੀ ਗੋਲੀ ਖਾਂਦਾ ਰਹੂਗਾ।
ਜੀ, ਬਿਲਕੁਲ
ਉਹਦੇ ਨਾਲ ਜਿਹੜੇ ਔਰਗਨ ਖਰਾਬ ਹੁੰਦੇ ਨੇ ਉਹ ਅਲੱਗ ਤੋਂ ਹੁੰਦੇ ਨੇ।
ਜੀ।
ਉਹ ਜਿਹੜਾ ਮਰੀਜ਼ ਆ ਉਹਨੂੰ ਤਾਂ ਇੱਕ ਚੀਜ਼ ਇਹ ਪਤਾ ਲੱਗਦੀ ਹੈ ਮੈਨੂੰ ਦਸ ਰੁਪਏ ਪੱਤਾ ਮਿਲਦਾ, ਪਰ ਉਹਨੂੰ ਇਹ ਨਹੀਂ ਪਤਾ ਮੇਰੇ ਔਰਗਨ ਕਿੰਨੇ ਖਰਾਬ ਹੋ ਰਹੇ ਨੇ, ਮੇਰੇ ਅੱਖਾਂ 'ਤੇ ਇਫੈਕਟ ਹੋ ਰਿਹਾ, ਮੇਰੇ ਲੀਵਰ 'ਤੇ ਹੋ ਰਿਹਾ, ਮੇਰੇ ਕਿਡਨੀ 'ਤੇ ਹੋ ਰਿਹਾ, ਠੀਕ ਹੈ ਨੀ, ਮੇਰੇ ਹਾਰਟ 'ਤੇ ਹੋ ਰਿਹਾ।
ਬਿਲਕੁਲ
ਇਹ ਚੀਜ਼ਾਂ ਲੋਕਾਂ ਨੂੰ ਵਿਸ਼ਵਾਸ ਨਹੀਂ ਕਰਦੇ ਇਹ ਚੀਜ਼ਾਂ ਨੂੰ।
ਜੀ ਜੀ। ਸੋ ਬਿਲਕੁਲ ਦੋਸਤੋ, ਲਗਾਤਾਰ ਦੇਖੋ ਗੱਲਬਾਤ ਵੀ ਕਰਵਾ ਰਹੇ ਹਾਂ, ਇੱਥੇ ਹੋਰ ਵੀ ਬਾਈ ਹੋਣੀ ਸਾਡੇ ਨਾਲ ਬੈਠੇ ਨੇ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
मैं हैदराबाद से आया हूँ।
ਅ, ਕੈਸੇ ਲੱਗਾ ਸਰ ਕਾ ਟ੍ਰੀਟਮੈਂਟ?
हाँ, बढ़िया ट्रीटमेंट है बहुत।
ਜੀ
जो भी लोग आते हैं बोन के प्रॉब्लम्स लेकर या तो फिर नर्व प्रॉब्लम लेकर आते हैं, वो यहाँ पर से ठीक होकर जाते हैं।
ਜੀ ਜੀ ਜੀ। ਅ, ਭਾਜੀ, ਲੱਗਦਾ ਹੁਣ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਹੈਗੀ ਲੋਕਾਂ ਨੂੰ, ਜਿਵੇਂ ਕਹਿ ਦਿੰਦੇ ਆ ਵੀ ਗੋਡੇ ਦਾ ਆਪਰੇਸ਼ਨ ਕਰਾਉਣਾ ਪਊ ਡਾਕਟਰ ਕਹਿੰਦੇ ਨੇ, ਜਾਂ ਰੀੜ੍ਹ ਦੀ ਹੱਡੀ ਦਾ, ਕਿਉਂਕਿ ਇਲਾਜ ਜਿਹੜਾ ਇਸ ਵਿਧੀ ਰਾਹੀਂ ਵੀ ਹੈਗਾ।
हाँ, मैं हैदराबाद से हूँ।
ਜੀ।
जो भी यहाँ पर ट्रीटमेंट होता है, बहुत सही तरीके से होता है।
ਭਾਜੀ, ਤੁਸੀਂ ਤਾਂ ਦੇਖਦੇ ਹੋਵੋਗੇ ਅੱਖੀਂ ਵੀ ਇੱਥੇ ਅ, ਕਿਵੇਂ ਇਲਾਜ ਹੁੰਦਾ ਤੇ ਕਿਵੇਂ ਲੋਕ ਠੀਕ ਹੋ ਕੇ ਜਾਂਦੇ ਨੇ।
ਇਲਾਜ ਬਹੁਤ ਵਧੀਆ ਜੀ। ਦੇਖੋ ਜੀ, ਇਲਾਜ ਹੁਣ ਉਹਦੇ ਆਪ ਹੀ ਕਹਿ ਦਿੰਦੇ ਆ ਜੇ ਕੋਈ ਬਸ ਤੋਂ ਵੱਧ ਜਵਾਬ ਦੇ ਹੀ ਦਿੰਦੇ ਆ ਨਾ, ਵੀ ਜਾਣੀ ਕਿ ਕਿਸੇ ਬੰਦੇ ਨੂੰ ਠੱਗਦੇ ਨਹੀਂ ਹੈਗੇ ਨਾ, ਵੀ ਕੋਈ ਵੀ ਬੰਦਾ ਝੂਠੀ ਹੱਦ ਜਾਂਦਾ ਵੀ ਤੇਰਾ ਐਂ ਕਰ ਦੂੰਗਾ, ਹੁੰਦਾ ਹੈ ਨਹੀਂ।
ਜੀ। ਹੂੰ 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 ਜੀ। ਹੂੰ ਹੂੰ ਹੂੰ
ਜਿੱਥੇ ਤੱਕ ਇਲਾਜ ਵੀ ਕਰਨਾ ਚਾਹੀਦਾ ਉੱਥੇ ਤੱਕ ਕਰਦੇ ਨੇ। ਬਹੁਤ ਜਾਣੀ ਕਿ ਤਸੱਲੀ ਬਖਸ਼ ਇਲਾਜ ਹੁੰਦਾ ਵੀ ਜਿੰਨਾ ਕੁ ਜਾਣੀ ਕਿ ਜਿੰਨਾ ਡਾਕਟਰ ਦੇ ਹੱਥ ਵਿੱਚ ਹੁੰਦਾ ਨਾ।
ਜੀ ਜੀ।
ਹੁਣ ਇਹ ਚੀਜ਼ ਤਾਂ ਰੱਬ ਡਾਕਟਰ ਵੀ ਨਹੀਂ ਹੁੰਦਾ, ਕੋਈ ਚੀਜ਼ ਹਰੇਕ ਐਮ ਬੀ ਬੀ ਐਸ ਕੋਲ ਵੀ ਚੀਜ਼ ਖਰਾਬ ਹੋ ਜਾਂਦੀ ਹੈ।
ਹੂੰ ਹੂੰ ਬਿਲਕੁਲ ਜੀ।
ਪਰ ਜਾਣੀ ਕਿ ਇੱਥੇ ਨੁਕਸਾਨ ਨਹੀਂ ਅੱਜ ਤੱਕ ਹੁੰਦੇ ਹੋਏ ਦੇਖਿਆ ਕਿਸੇ ਦਾ ਵੀ, ਫਾਇਦਾ ਹੀ ਹੋਇਆ।
ਬਿਲਕੁਲ। ਹੁਣ ਮਤਲਬ ਜਿਵੇਂ ਲੱਖਾਂ ਰੁਪਇਆ ਆਪਰੇਸ਼ਨਾਂ ਤੇ ਲੱਗ ਜਾਂਦਾ ਸੀ, ਪਰ ਇੱਥੇ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਤੁਹਾਨੂੰ।
ਹਾਂ ਦੇਖੋ, ਉਹ ਤਾਂ ਉਹ ਤਾਂ ਇੱਕ ਬੰਦੇ 'ਤੇ ਕੰਡੀਸ਼ਨ 'ਤੇ ਡਿਪੈਂਡ ਕਰਦਾ ਨਾ, ਵੀ ਹੁਣ ਕਈ ਜਿਵੇਂ ਹੁਣ ਡਾਕਟਰ ਸਾਹਿਬ ਆਪ ਦੇਖ ਕੇ ਕਹਿ ਦਿੰਦੇ ਆ ਵੀ ਤੁਹਾਡਾ ਵੀ ਫਰਕ ਪੈ ਜਾਊਗਾ, ਨਹੀਂ ਹੋਊਗਾ।
ਜੀ ਬਿਲਕੁਲ ਜੀ ਜੀ ਜੀ।
ਉਹ ਫਿਰ ਹੁਣ ਡਾਕਟਰ ਸਾਹਿਬ ਦੀ ਸਮਝ ਹੈ। ਉਹ ਬਹੁਤ ਵਧੀਆ ਡਾਕਟਰ ਨੇ ਜੀ, ਬਹੁਤ ਅੱਛਾ ਰਿਜ਼ਲਟ ਕਰਦੇ ਨੇ ਜੀ।
ਸੋ ਬਿਲਕੁਲ ਦੋਸਤੋ, ਜਿਵੇਂ ਲਗਾਤਾਰ ਤੁਹਾਡੀ ਗੱਲਬਾਤ ਵੀ ਕਰਵਾ ਰਹੇ ਹਾਂ ਤੇ ਅੰਦਰ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਵਾਉਣੀ ਆ ਵੀ ਕਿਸ ਕਿਸ ਤਰ੍ਹਾਂ ਦੇ ਇੱਥੇ ਇਲਾਜ ਹੁੰਦੇ ਨੇ, ਭਾਵੇਂ ਗੋਡਿਆਂ ਦਾ ਹੋਵੇ ਜਾਂ ਮੋਢਿਆਂ ਦਾ ਹੋਵੇ, ਰੀੜ੍ਹ ਦੀ ਹੱਡੀ ਦੀ ਹਰ ਇੱਕ ਸਮੱਸਿਆ ਦਾ ਹੱਲ ਬਿਨਾਂ ਆਪਰੇਸ਼ਨ ਤੋਂ, ਬਿਨਾਂ ਕੋਈ ਚੀਰ-ਫਾੜ ਕੀਤੇ ਤੇ ਬਿਨਾਂ ਦਵਾਈ ਤੋਂ ਜਿਹੜਾ ਇਲਾਜ ਇੱਥੇ ਹੁੰਦਾ। ਸੋ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਲੱਖਾਂ ਰੁਪਈਆ ਲੋਕਾਂ ਦਾ ਬਚਾ ਦੇਣਾ ਵੀ ਜਿਨ੍ਹਾਂ ਦੇ ਕਹਿੰਦੇ ਆਪਰੇਸ਼ਨ ਹੋਣ ਵਾਲੇ ਨੇ, ਗੋਡਿਆਂ ਦੇ ਹੋਣ, ਰੀੜ੍ਹ ਦੀ ਹੱਡੀ ਦੇ ਹੋਣ, ਕਿਸ ਤਰ੍ਹਾਂ ਫਿਰ ਇੱਥੇ ਇਲਾਜ ਕੀਤਾ ਜਾਂਦਾ ਹੈ?
ਸਾਡਾ ਜਿਹੜਾ ਟ੍ਰੀਟਮੈਂਟ ਹੈ ਉਹ ਅਲਟਰਨੇਟਿਵ ਮੈਡੀਸਨ ਦਾ, ਮਤਲਬ ਕਿ ਇਸ ਟ੍ਰੀਟਮੈਂਟ ਦੇ ਵਿੱਚ ਅਸੀਂ ਕੋਈ ਕਿਸੇ ਤਰ੍ਹਾਂ ਦੇ ਪੇਨ ਕਿਲਰ ਵਗੈਰਾ ਜਾਂ ਕਿਸੇ ਤਰ੍ਹਾਂ ਦਾ ਔਜ਼ਾਰ, ਇੰਜੈਕਸ਼ਨ ਵਗੈਰਾ ਇਹੋ ਜਿਹਾ ਕੁਛ ਨਹੀਂ ਯੂਜ਼ ਹੁੰਦਾ।
ਜੀ ਜੀ ਜੀ
ਬਿਨਾਂ ਆਪਰੇਸ਼ਨ ਤੋਂ ਸਾਰੇ ਵਿਅਕਤੀ ਠੀਕ ਹੁੰਦੇ ਨੇ।
ਠੀਕ ਹੈ।
ਜਿਵੇਂ ਡਿਸਕ ਹੋ ਗਈ, ਡਿਸਕ ਹਰਨੀਏਸ਼ਨ ਹੋ ਗਈ, ਡਿਸਕ ਬਲਜ ਹੋ ਜਾਂਦੀ ਹੈ, ਡਿਸਕ ਹਰਨੀਏਸ਼ਨ ਹੋ ਜਾਂਦੀ ਹੈ, ਉਸ ਦਾ ਐਲੋਪੈਥੀ ਦੇ ਵਿੱਚ ਸਿਰਫ ਆਪਰੇਸ਼ਨ ਹੀ ਹੈ।
ਹੂੰ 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 ਬਿਲਕੁਲ।
ਸਪਾਈਨ ਜੋ ਰੀੜ੍ਹ ਦੀ ਹੱਡੀ ਉਹ ਟੇਢੀ ਹੋ ਜਾਂਦੀ ਹੈ, ਉਹਦਾ ਐਸ ਵੀ ਬਣ ਜਾਂਦਾ ਜਾਂ ਸੀ ਟਾਈਪ ਹੋ ਜਾਂਦਾ ਹੈ, ਉਸ ਦਾ ਵੀ ਲੱਖਾਂ ਰੁਪਏ ਦਾ ਟ੍ਰੀਟਮੈਂਟ ਐਲੋਪੈਥੀ ਵਾਲਿਆਂ ਕੋਲ ਹੈ, ਲੇਕਿਨ ਸਰਜਰੀ।
ਜੀ ਬਿਲਕੁਲ। ਹੂੰ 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 ਬਿਲਕੁਲ।
ਅਸੀਂ ਰੀੜ੍ਹ ਦੀ ਹੱਡੀ ਅਗਰ ਕਿਸੇ ਕੋਈ ਵਿੰਗੀ ਹੋਈ ਹੈ ਕਿਸੇ ਦੀ, ਉਹ ਵੀ ਸਿੱਧੀ ਕਰ ਦਿੰਦੇ ਹਾਂ ਬਿਨਾਂ ਆਪਰੇਸ਼ਨਾਂ ਤੋਂ, ਆਪਣੀ ਟੈਕਨੀਕ ਨਾਲ, ਹੈ ਨਾ।
ਜੀ ਠੀਕ ਹੈ।
ਮਣਕਿਆਂ ਦਾ ਗੈਪ ਘੱਟ ਹੋ ਜਾਣਾ ਉਹ ਤਾਂ ਮਾਮੂਲੀਆਂ ਗੱਲਾਂ ਨੇ।
ਬਿਲਕੁਲ
ਇਹੋ ਜਿਹਾ ਕੋਈ ਸਾਡੇ ਕੋਲ ਟ੍ਰੀਟਮੈਂਟ ਹੁੰਦਾ ਸਭ ਬਿਨਾਂ ਪੇਨ ਕਿਲਰ ਤੋਂ।
ਬਿਲਕੁਲ। ਸਰ, ਹੁਣ ਜਿਵੇਂ ਇਹ ਪੇਸ਼ੈਂਟ ਪਏ ਨੇ, ਕਾਹਦੇ ਕੀ ਹੋਇਆ ਸੀ ਇਹਨੂੰ, ਕੀ ਸਮੱਸਿਆ?
ਇਹਨਾਂ ਦੀ ਡਿਸਕ ਬਲਜ ਹੈ ਅਤੇ ਇਹਨਾਂ ਨੂੰ ਸ਼ੈਟਿਕਾ, ਮਤਲਬ ਕਿ ਇੱਕ ਲੱਤ ਦੇ ਵਿੱਚ ਦਰਦ ਹੈ।
ਠੀਕ ਹੈ
ਡਾਕਟਰਾਂ ਨੇ ਇਹ ਇਹਨਾਂ ਨੂੰ ਆਪਰੇਸ਼ਨ ਹੀ ਦੱਸਿਆ ਅਤੇ ਇਹਨਾਂ ਦਾ ਟ੍ਰੀਟਮੈਂਟ ਅਸੀਂ ਕਰ ਰਹੇ ਹਾਂ ਅਤੇ ਬਿਨਾਂ ਆਪਰੇਸ਼ਨ ਹੀ ਇਹ ਠੀਕ ਹੋਣਗੇ।
ਠੀਕ ਹੈ ਜੀ। ਹੂੰ ਮਤਲਬ ਹੁਣੇ ਟ੍ਰੀਟਮੈਂਟ ਹੋਊਗਾ ਇਹਨਾਂ ਦਾ?
ਹਾਂਜੀ, ਹੁਣ ਕਰ ਰਹੇ ਹਾਂ ਇਹਨਾਂ ਦਾ ਟ੍ਰੀਟਮੈਂਟ ਅਤੇ ਬਿਲਕੁਲ ਠੀਕ ਹੋਣਗੇ।
ਜੀ।
ਇਹਨਾਂ ਨੂੰ ਅਸੀਂ ਆਪਰੇਸ਼ਨ ਤੋਂ ਬਚਾਵਾਂਗੇ।
ਸੋ ਬਿਲਕੁਲ ਜੀ ਜੀ ਸੋ ਬਿਲਕੁਲ ਦੋਸਤੋ, ਦੇਖਦੇ ਹਾਂ ਵੀ ਕਿਸ ਤਰ੍ਹਾਂ ਟ੍ਰੀਟਮੈਂਟ ਇਹਨਾਂ ਦਾ ਕੀਤਾ ਜਾਂਦਾ ਹੈ। ਸੋ ਸਭ ਨਾਲ ਦੀ ਨਾਲ ਦੱਸੀ ਚੱਲੋ ਵੀ ਕਿਸ ਤਰ੍ਹਾਂ ਇਹ ਟ੍ਰੀਟਮੈਂਟ ਜਿਹੜਾ ਹੋ ਰਿਹਾ ਹੈ।
ਹਾਂਜੀ, ਇਹ ਹੋਟ ਕਪਿੰਗ ਹੋ ਰਹੀ ਹੈ।
ਜੀ।
ਹੋਟ ਕਪਿੰਗ ਮਤਲਬ ਕਿ ਇੱਕ ਤਰ੍ਹਾਂ ਦੀ ਮਸਾਜ ਹੈ ਜੋ ਆਯੁਰਵੈਦਿਕ ਨਿਊਰੋਥੈਰੇਪੀ ਦਾ ਇੱਕ ਪਾਰਟ ਹੈ।
ਠੀਕ ਹੈ ਜੀ। ਜੀ।
ਇਸ ਟੈਕਨੀਕ ਦੇ ਨਾਲ ਜਿੰਨੇ ਮਸਲ ਟਾਈਟ ਹੋ ਗਏ ਤਾਂ ਉਹ ਮਸਲ ਲੂਜ ਹੋ ਜਾਣਗੇ ਅਤੇ ਡਿਸਕ ਜੋ ਬਲਜ ਹੋ ਗਈ ਜਾਂ ਹਰਨੀਏਸ਼ਨ ਹੋ ਗਈ ਜਾਂ ਮਣਕੇ ਦਾ ਗੈਪ ਘੱਟ ਗਿਆ, ਉਹ ਮਤਲਬ ਕਿ ਇਸ ਟੈਕਨੀਕ ਨਾਲ ਮਸਲ ਸੋਫਟ ਹੋ ਜਾਣਗੇ ਤਾਂ ਉਹ ਜਿਹੜੀ ਡਿਸਕ ਬਾਹਰ ਆ ਗਈ ਜਾਂ ਫਿਰ ਮਣਕੇ ਦਾ ਗੈਪ ਘੱਟ ਗਿਆ, ਉਸ ਨੂੰ ਬਰਾਬਰ ਕਰਨ ਦੇ ਵਿੱਚ ਜਾਂ ਉਸ ਦਾ ਜਿਹੜਾ ਮੈਨੇਜ ਕਰਨਾ ਹੈ ਗੈਪ, ਉਹ ਕਰਨਾ ਬਹੁਤ ਆਸਾਨ ਹੋ ਜਾਏਗਾ।
ਹੂੰ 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 ਜੀ। ਹੂੰ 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 ਜੀ ਜੀ ਹੂੰ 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 ਇਹ ਮੈਂ ਕਹਿੰਦਾ ਪੁਰਾਣੀ ਵਿਧੀਆਂ ਦੇ ਨਾਲ ਇਲਾਜ ਫਿਰ ਇੱਥੇ ਹੁੰਦਾ ਨਾ?
ਹਾਂਜੀ, ਇਹ ਬਹੁਤ ਪੁਰਾਣੀ ਵਿਧੀ ਹੈ ਜੋ ਅਲੋਪ ਹੋ ਚੁੱਕੀ ਸੀ, ਪਰ ਡਾਕਟਰ ਮਨੋਜ ਸ਼ਰਮਾ ਜੀ ਨੇ ਇਸ ਨੂੰ ਨਵੀਂ ਟੈਕਨੀਕ ਦੇ ਵਿੱਚ ਮਤਲਬ ਕਿ ਨਵਾਂ ਰੂਪ ਦੇ ਕੇ ਦੁਨੀਆ ਦੇ ਸਾਹਮਣੇ ਰੱਖਿਆ, ਜੋ ਕਿ ਬਹੁਤ ਜ਼ਿਆਦਾ ਇਫੈਕਟਿਵ ਹੈ।
ਜੀ। ਹੂੰ ਹੂੰ ਜੀ ਜੀ ਮੈਂ ਕਹਿੰਦਾ ਹੁਣ ਜਿਵੇਂ ਦਰਸ਼ਕ ਦੇਖ ਰਹੇ ਹੋਣਗੇ, ਉਹ ਕਹਿਣਗੇ ਵੀ ਯਾਰ ਇਹ ਤਾਂ ਬੜਾ ਕਿਤੇ ਅੱਗ ਦਾ ਕੋਈ ਗਰਮ ਕਰਨਾ ਲੱਗ ਰਿਹਾ ਹੋਵੇ, ਇਦਾਂ ਦਾ ਕੁਛ ਤਾਂ ਨਹੀਂ ਹੁੰਦਾ?
ਹਾਂਜੀ, ਪੇਸ਼ੈਂਟ ਨੂੰ ਮਜ਼ਾ ਆਉਂਦਾ ਇਹ ਕਰਨ ਦੇ ਵਿੱਚ, ਕਿਉਂਕਿ ਇਸ ਦਾ ਨੁਕਸਾਨ ਕੋਈ ਨਹੀਂ।
ਜੀ। ਹੂੰ ਹੂੰ ਜੀ।
ਪਹਿਲੇ ਸਮੇਂ ਦੇ ਵਿੱਚ ਕੀ ਸੀ ਕਿ ਲੋਕ ਗਲਾਸ ਲਾ ਦਿੰਦੇ ਸੀ ਜਾਂ ਇੱਕ ਤਰ੍ਹਾਂ ਦਾ ਜੱਗ ਵੀ ਲਗਾ ਦਿੰਦੇ ਸੀਗੇ, ਉਹਦੇ ਨਾਲ ਪੂਰਾ ਮਸਲ ਖਿੱਚਿਆ ਜਾਂਦਾ ਸੀ।
ਹੂੰ ਹੂੰ ਜੀ।
ਇਹ ਤਾਂ ਜਸਟ ਲਗਾਉਣਾ ਅਤੇ ਹਟਾਉਣਾ, ਜਿਸ ਦੇ ਨਾਲ ਇਹ ਇੱਕ ਤਰ੍ਹਾਂ ਦਾ ਆਧੁਨਿਕ ਯੁੱਗ ਦੇ ਵਿੱਚ ਨਵਾਂ ਰੂਪ ਮਸਾਜ ਦਾ ਆ ਗਿਆ।
ਹੂੰ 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 ਜੀ ਜੀ।
ਤਾਂ ਥੋੜ੍ਹਾ ਜਿਹਾ ਹਲਕਾ ਜਿਹਾ ਗਰਮ ਮਹਿਸੂਸ ਹੁੰਦਾ ਅਤੇ ਹਲਕੀ ਜਿਹੀ ਮਸਾਜ ਹੋ ਜਾਂਦੀ ਹੈ, ਪੇਸ਼ੈਂਟ ਨੂੰ ਬੜਾ ਆਰਾਮ ਮਿਲਦਾ ਇਹਦੇ ਵਿੱਚ।
ਇਹ ਕਿੰਨੇ ਮੈਂ ਇੱਕ ਦੋ ਚਾਰ ਮਿੰਟਾਂ ਦੇ ਵਿੱਚ ਵਿੱਚ ਹੀ ਸਿਰਫ ਇਹ ਰਿਲੀਫ ਮਿਲੂਗਾ ਫਿਰ?
ਹਾਂ, ਦੋ ਚਾਰ ਮਿੰਟ ਦੇ ਵਿੱਚ ਹੀ ਇਹ ਟੈਕਨੀਕ ਕਰਨੀ ਹੈ, ਮਤਲਬ ਕਿ ਜੋ ਡਿਸਕ ਬਲਜ ਹੋ ਕੇ ਬਾਹਰ ਨਿਕਲ ਗਈ, ਉਹ ਇਹ ਵੀ ਹੋ ਜਾਂਦਾ ਕਈ ਵਾਰਾਂ ਤਾਂ ਪਹਿਲੀ ਵਾਰ ਪਹਿਲੀ ਸੀਟਿੰਗ ਦੇ ਵਿੱਚ ਹੀ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਆਰਾਮ ਆ ਜਾਂਦਾ ਹੈ ਨਾ।
ਜੀ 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 ਹੂੰ ਹੂੰ ਹੂੰ
ਕਈ ਲੰਗੜਾ ਕੇ ਆਉਂਦੇ ਨੇ ਤਾਂ ਅਸੀਂ ਟੈਕਨੀਕ ਕਰਦੇ ਹਾਂ ਜੋ ਵੀ ਸਾਡੀ ਆਪਣੀ ਹੈਗੀ ਹੈ, ਤਾਂ ਉਹ ਬੰਦਾ ਵਧੀਆ ਹੱਸ ਕੇ ਜਾਂਦਾ, ਆਰਾਮ ਨਾਲ ਜਾਂਦਾ।
ਜੀ ਹੂੰ ਹੂੰ
ਐਂ ਵੀ ਕਹਿ ਸਕਦੇ ਹਾਂ, ਰੋਂਦਾ ਆਉਂਦਾ ਪੇਸ਼ੈਂਟ ਅਤੇ ਹੱਸਦਾ ਜਾਂਦਾ।
ਜੀ। ਅੱਛਾ, ਇਹਨਾਂ ਤੋਂ ਬੈਠ ਨਹੀਂ ਸੀ ਹੁੰਦਾ?
ਲੱਤ ਦੇ ਵਿੱਚ ਬਹੁਤ ਦਰਦ ਸੀਗਾ, ਹਾਂਜੀ, ਪੈ ਵੀ ਨਹੀਂ ਹੁੰਦਾ ਸੀਗਾ ਇਹਨਾਂ ਤੋਂ ਤਾਂ।
ਲੱਤ ਦੇ। ਹੂੰ। ਜਿਵੇਂ ਹੁਣ ਜੀ ਜੀ ਜੇ ਮੈਂ ਹੁਣ ਇਹਨਾਂ ਨੂੰ ਕਹਾਂ ਵੀ ਖੜੇ ਹੋ ਕੇ ਦਿਖਾ ਦੇਣ।
ਹੁਣ ਤਾਂ ਇਹਨਾਂ ਨੂੰ ਕਾਫੀ ਆਰਾਮ ਹੈ ਅਤੇ ਖੜ੍ਹੇ ਹੋ ਕੇ ਵੀ ਦਿਖਾ ਸਕਦੇ ਨੇ।
ਜੀ
ਇਹਨਾਂ ਦੀ ਤੀਸਰੀ ਜਾਂ ਚੌਥੀ ਸੀਟਿੰਗ ਹੈ ਇਸ ਟਾਈਮ।
ਬਾਈ ਜੀ ਇੱਕ ਵਾਰੀ ਜੀ ਜੀ ਬਾਈ ਜੀ ਇੱਕ ਵਾਰੀ ਖੜੇ ਹੋ ਕੇ ਦਿਖਾ ਦਿਓ ਦਰਸ਼ਕਾਂ ਨੂੰ ਵੀ ਵੀ ਕਿਸ ਤਰ੍ਹਾਂ ਬਾਈ ਹੁਣੀ ਪਹਿਲਾਂ ਖ- ਖੜਾ ਵੀ ਨਹੀਂ ਹੋਇਆ ਜਾਂਦਾ ਸੀ ਤੇ ਅ, ਪੈਣ ਸੌਣ ਦੇ ਵਿੱਚ ਵੀ ਜਿਹੜੀ ਦਿੱਕਤ ਆਉਂਦੀ ਸੀ, ਤੇ ਬਾਈ ਹੁਣੀ ਹੁਣ ਵੀ ਬਾਈ ਕਿਵੇਂ ਲੱਗ ਰਿਹਾ ਹੁਣ, ਅ, ਫਰਕ ਲੱਗ ਰਿਹਾ?
अच्छा लग रहा है।
ਅੱਛਾ ਲੱਗ ਰਿਹਾ ਹੈ, ਮਿਲਿਆ ਰਿਲੀਫ?
जी।
ਜੀ। ਆਏ ਕਹਾਂ ਸੇ ਹੋ ਆਪ?
मैं यूपी से आया।
ਯੂਪੀ ਸੇ ਆਏ ਹੋ। ਸੋ ਬਿਲਕੁਲ ਦੋਸਤੋ, ਦੂਰੋਂ ਦੂਰੋਂ ਇੱਥੋਂ ਪੇਸ਼ੈਂਟ ਇਲਾਜ ਕਰਵਾਉਣ ਆਉਂਦੇ ਨੇ। ਆ ਦੇਖ ਸਕਦੇ ਹੋ ਬਾਈ ਹੁਣੀ ਖੜੇ ਵੀ ਹੋ ਚੁੱਕੇ ਨੇ। ਕੋਈ ਦਰਦ ਵਗੈਰਾ?
नहीं नहीं, अभी कम अभी कम है।
ਕੁਛ ਨਹੀਂ ਅਭੀ। ਸੋ ਆਹ ਦੇਖ ਸਕਦੇ ਹੋ ਬਾਈ ਹੁਣਾਂ ਦੇ ਕੱਪ ਲਗਾਏ ਗਏ ਨੇ, ਪੁਰਾਣੀ ਵਿਧੀ ਦੇ ਨਾਲ ਜਿਹੜਾ ਇਲਾਜ ਕੀਤਾ ਗਿਆ ਵਾ। ਸੋ ਬਿਲਕੁਲ ਭਾਵੇਂ ਰੀੜ੍ਹ ਦੀ ਹੱਡੀ ਦੀ ਕੋਈ ਵੀ ਸਮੱਸਿਆ ਹੋਵੇ, ਹਰ ਇੱਕ ਸਮੱਸਿਆ ਦਾ ਹੱਲ ਬਾਈ ਹੁਣੇ ਦੇਖ ਸਕਦੇ ਹੋ ਵੀ ਦੋ ਚਾਰ ਮਿੰਟਾਂ ਦੇ ਵਿੱਚ ਬਾਈ ਹੁਣੀ ਖੜੇ ਹੋ ਕੇ ਤੁਹਾਡੇ ਸਾਹਮਣੇ ਬੋਲ ਰਹੇ ਨੇ। ਤੇ ਇੱਧਰ ਵੀ ਆਹ ਦੇਖ ਸਕਦੇ ਹੋ ਇੱਕ ਇਲਾਜ ਚੱਲ ਰਿਹਾ ਹੈ। ਸੋ ਅ, ਬਈ ਅ, ਕੀ ਅ, ਇਲਾਜ ਕਰ ਰਹੇ ਹੋ, ਦੱਸਿਓ ਪਹਿਲਾਂ ਤਾਂ ਇੱਕ ਵਾਰ।
ਇਹ ਗੋਡੇ ਦਾ ਇਲਾਜ ਕ ਚੱਲ ਰਿਹਾ ਜੀ।
ਜੀ।
ਸਾਡੇ ਕੋਲ ਗੋਡੇ ਦੇ ਪੇਸ਼ੈਂਟ ਆਉਂਦੇ ਨੇ, ਜਿਨ੍ਹਾਂ ਦਾ ਗੈਪ ਘੱਟ ਹੋ ਗਿਆ ਹੋਵੇ ਜਾਂ ਜਿਨ੍ਹਾਂ ਦੀ ਚੱਪਣੀ ਜਾਮ ਹੋ ਗਈ ਹੋਵੇ ਜਾਂ ਜਿਹਨਾਂ ਡਾਕਟਰ ਕਹਿੰਦੇ ਨੇ ਗਰੀਸ ਖਤਮ ਹੋ ਗਈ ਇਹਨਾਂ ਦੇ ਗੋਡਿਆਂ 'ਚ, ਜਾਂ ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿ ਤਾ ਹੋਵੇ ਕਿ ਇਹਦਾ ਤਾਂ ਹੱਲ ਹੀ ਸਿਰਫ ਆਪਰੇਸ਼ਨ ਹੈ, ਉਹਦਾ ਅਸੀਂ ਟਰੀਟਮੈਂਟ ਕਰਦੇ ਹਾਂ ਬਿਨਾਂ ਦਵਾਈਆਂ ਤੋਂ ਅਤੇ ਬਿਨਾਂ ਸਰਜਰੀ ਤੋਂ।
ਠੀਕ ਹੈ। ਹੂੰ ਹੂੰ ਜੀ। ਹੂੰ ਹੂੰ ਜੀ। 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 ਫਿਰ ਆਹੀ ਸਵਾਲ ਤਾਂ ਮੇਰਾ ਵੀ, ਲੋਕ ਅ, ਕਹਿੰਦੇ ਨੇ ਵੀ ਉਹ, ਗੋਡਿਆਂ ਦਾ ਹੱਲ ਤਾਂ ਆਪਰੇਸ਼ਨ ਹੀ ਹੋਊਗਾ, ਤੁਸੀਂ ਇਹ ਫਿਰ ਕਿਹੜੀ ਵਿਧੀ ਦੇ ਨਾਲ ਇਲਾਜ ਕਰ ਰਹੇ ਹੋ ਗੋਡਿਆਂ ਦਾ ਫਿਰ?
ਬਿਲਕੁਲ ਹੁੰਦਾ ਜੀ, ਆਯੁਰਵੈਦਿਕ ਨਿਊਰੋਥੈਰੇਪੀ ਨਾਲ ਆਪਾਂ ਗੋਡਿਆਂ ਦਾ ਇਲਾਜ ਬਿਲਕੁਲ ਕਰ ਸਕਦੇ ਹਾਂ।
ਹੂੰ ਹੂੰ ਜੀ।
ਗੋਡਿਆਂ ਦਾ ਗੈਪ ਘੱਟ ਹੋਵੇ, ਗੋਡਿਆਂ 'ਚੋਂ ਗਰੀਸ ਮੁੱਕ ਗਈ ਹੋਵੇ, ਉਹਦਾ ਇਲਾਜ ਬਿਲਕੁਲ ਆਪਾਂ ਅਲਟਰਨੇਟਿਵ ਬਿਨਾਂ ਦਵਾਈਆਂ ਖਾਧੇ ਆਪਾਂ ਉਹਦਾ ਇਲਾਜ ਕਰ ਸਕਦੇ ਹਾਂ।
ਹੂੰ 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 ਫਿਰ ਅ, ਦ- ਬਿਨਾਂ ਦਵਾਈਆਂ ਤੋਂ ਜਿਵੇਂ ਕਹਿੰਦੇ ਵੀ ਉਹ ਗਰੀਸ ਕਿਵੇਂ ਪੂਰਾ ਹੋਊਗਾ ਫਿਰ?
ਦੇਖੋ ਜੀ, ਇਹ ਗੋਡੇ ਦਾ ਗੈਪ ਜਦੋਂ ਵਧੂਗਾ ਤਾਂ ਜਿਹੜੀ ਆਪਣੀ ਸਰੀਰਕ ਵਿੱਚ ਸ਼ਕਤੀ ਹੈ, ਜਿਹਨੂੰ ਆਪਾਂ ਰੋਗ ਵਿਰੋਧੀ ਸ਼ਕਤੀ ਕਹਿੰਦੇ ਹਾਂ, ਉਹ ਗਰੀਸ ਆਪਣੇ ਆਪ ਪੈਦਾ ਕਰੂਗਾ ਉਹ, ਜਦੋਂ ਗੋਡੇ ਦਾ ਗੈਪ ਵੱਧ ਗਿਆ।
ਜੀ। ਹੂੰ ਹੂੰ ਜੀ। ਠੀਕ ਹੈ ਜੀ। ਹੂੰ ਹੂੰ ਹੂੰ।
ਹਾਂਜੀ।
ਫਿਰ ਕਿੰਨੇ ਕੁ ਪੇਸ਼ੈਂਟ ਰੋਜ਼ ਇੱਥੇ ਗੋਡਿਆਂ ਨਾਲ ਠੀਕ ਹੋ ਕੇ ਜਾਂਦੇ ਨੇ?
ਗੋਡੇ ਦੇ ਪੇਸ਼ੈਂਟ ਬਹੁਤ ਚਾਰ ਪੰਜ ਪੇਸ਼ੈਂਟ ਚੱਲ ਰਹੇ ਨੇ ਗੋਡਿਆਂ ਦੇ ਅਤੇ ਉਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਆਰਾਮ ਹੈ।
ਹੂੰ ਹੂੰ ਮਤਲਬ ਜਿਨ੍ਹਾਂ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ, ਉਹ ਵੀ ਤੁਰਨ ਲੱਗ ਗਏ।
ਹਾਂਜੀ, ਉਹ ਵੀ ਤੁਰਦੇ ਨੇਗੇ ਜੀ।
ਜੀ ਜੀ। ਸੋ ਬਿਲਕੁਲ ਦੋਸਤੋ, ਜਿਨ੍ਹਾਂ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ, ਉਹ ਵੀ ਪੇਸ਼ੈਂਟ ਤੁਰਨ ਲੱਗ ਗਏ। ਸੋ ਬਿਲਕੁਲ ਤੁਹਾਨੂੰ ਜਿਹੜਾ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਇਲਾਜ ਡਾਕਟਰ ਨਰਿੰਦਰ ਸਿੰਘ ਧੀਮਾਨ ਹੋਣਾ ਦੇ ਵੱਲੋਂ ਕੀਤਾ ਜਾ ਰਿਹਾ ਹੈ। ਅ, ਦੇਖ ਸਕਦੇ ਹੋ ਵੀ ਸਰ, ਇਹ ਕਿਹੜੀ ਤਕਨੀਕ ਹੈ ਜਿਹੜੀ ਤੁਸੀਂ ਵਰਤ ਰਹੇ ਹੋ ਫਿਰ?
ਇਹ ਕਾਇਰੋਪ੍ਰੈਕਟਿਕ ਦੀ ਤਕਨੀਕ ਹੈ, ਇਹ ਕਾਇਰੋਪ੍ਰੈਕਟਿਕ ਦੀ ਗਨ ਹੈ।
ਜੀ। ਹੂੰ ਹੂੰ ਹੂੰ
ਮੰਨ ਲਓ ਅਗਰ ਕਿਸੇ ਦੇ ਵਰਟੀਬਰਾ ਦੇ ਵਿੱਚ ਜਾਂ ਡਿਸਕ ਦੇ ਵਿੱਚ ਕੋਈ ਨਰਵ ਫਸ ਗਈ, ਜਿਵੇਂ ਇਹਨਾਂ ਦੀ ਸ਼ਿਆਟਿਕਾ ਨਰਵ ਫਸ ਗਈ ਸੀ, ਤਾਂ ਇਸ ਗਨ ਨੇ ਆਪਣੀ ਵਾਈਬ੍ਰੇਸ਼ਨ ਨਾਲ ਉਸ ਨਰਵ ਨੂੰ ਕੱਢ ਦੇਣਾ ਅਤੇ ਪੇਸ਼ੈਂਟ ਨੂੰ ਰਿਲੀਫ ਮਿਲ ਜਾਣਾ ਜੀ।
ਠੀਕ ਹੈ ਜੀ। ਜੀ। ਹੂੰ ਹੂੰ ਠੀਕ ਹੈ, ਮ- ਕੁਝ ਮਿੰਟਾਂ ਦੇ ਵਿੱਚ ਰਿਲੀਫ ਮਿਲੂਗਾ ਇੱਥੇ।
ਕੁਝ ਮਿੰਟਾਂ ਦੇ ਵਿੱਚ ਹੀ ਹੋ ਜਾਂਦਾ। ਕਈਆਂ ਦੇ ਤਾਂ ਬਹੁਤ ਜਾਦੂ ਨਾਲ ਹੀ ਕੁਝ ਮਿੰਟਾਂ ਦੇ ਵਿੱਚ ਹੀ ਠੀਕ ਹੋ ਜਾਂਦਾ।
ਜੀ ਜੀ ਜੀ। ਹੂੰ ਹੂੰ ਜੀ
ਬਾਕੀ ਕੰਡੀਸ਼ਨ ਦੇ ਉੱਤੇ ਨਿਰਭਰ ਹੈ, ਕਈ ਪੇਸ਼ੈਂਟ ਫਿਰ ਦੋ, ਚਾਰ, ਪੰਜ, ਸੱਤ ਸੀਟਿੰਗ ਲੈ ਜਾਂਦੇ ਨੇ।
ਜੀ ਜੀ। ਸਰ, ਜਿਵੇਂ ਗੋਡੇ ਵਾਲੇ ਪੇਸ਼ੈਂਟ ਦੇਖੇ, ਗੋਡੇ ਵਾਲੇ ਪੇਸ਼ੈਂਟ ਤਾਂ ਮੈਂ ਕਹਿੰਦਾ ਰੋਜ਼ ਇੱਥੋਂ ਅ, ਤੁਰ ਕੇ ਜਾਂਦੇ ਹੋਣੇ, ਜਿਹੜੇ ਕਹਿੰਦੇ ਵੀ ਰੇਂਗ ਰੇਂਗ ਕੇ ਆਏ ਹੋਏ ਅਸੀਂ।
ਹਾਂਜੀ, ਬਹੁਤ।
ਜੀ
ਮੰਨ ਲਓ ਕਿਸੇ ਨੂੰ ਬਹੁਤ ਜ਼ਿਆਦਾ ਸੋ ਸੋਜਾ ਆਇਆ ਹੋਇਆ ਗੋਡੇ ਦੇ ਵਿੱਚ, ਉਹ ਥੋੜ੍ਹਾ ਟਾਈਮ ਲੈ ਜਾਂਦਾ ਅਤੇ ਬਾਕੀ ਗੋਡਿਆਂ ਵਾਲੇ ਤਾਂ ਫਿਰ ਇੱਕ ਸੀਟਿੰਗ, ਦੋ ਸੀਟਿੰਗ ਦੇ ਵਿੱਚ ਰਿਲੀਫ ਆ ਜਾਂਦਾ ਉਹਨਾਂ ਨੂੰ, ਠੀਕ ਹੋ ਜਾਂਦੇ ਨੇ।
ਜੀ ਹੂੰ ਹੂੰ ਜੀ। ਫਿਰ ਕਿਹੜੀ ਕਿਹੜੀ ਪੇਸ਼ੈਂਟ ਇੱਥੋਂ ਠੀਕ ਹੋ ਕੇ ਜਾਂਦੇ, ਕਿਹੜੀ ਕਿਹੜੀ ਸਮੱਸਿਆ ਲੈ ਕੇ ਆਉਂਦੇ ਨੇ?
ਬਹੁਤ ਸਾਰੀਆਂ, ਅਸੀਂ ਕੁਛ ਛੱਡਦੇ ਹੀ ਨਹੀਂ ਹੈ।
ਹੂੰ ਹੂੰ ਹੂੰ
ਜਿੰਨਾ ਵੀ ਪੇਨ, ਕਿਸੇ ਵੀ ਪ੍ਰਕਾਰ ਦਾ ਪੇਨ ਹੈ, ਕੋਈ ਅਸੀਂ ਪੇਸ਼ੈਂਟ ਨੂੰ ਮਨ੍ਹਾ ਨਹੀਂ ਕਰਦੇ, ਸਾਰੇ ਪੇਸ਼ੈਂਟ ਠੀਕ ਹੋ ਜਾਂਦੇ ਨੇ।
ਜੀ
ਜਿਵੇਂ ਸਰਵਾਈਕਲ ਬੈਕ ਪੇਨ ਹੋ ਗਈ, ਗੋਡੇ ਹੋ ਗਏ, ਏਵੀਅਨ ਵਾਲੇ ਏਵੀਅਨ ਵਾਲੇ ਵੀ ਦੇਖੋ ਐਲੋਪੈਥੀ ਦੇ ਵਿੱਚ ਆਪਰੇਸ਼ਨ ਹੈ, ਹੈ ਨਾ, ਉਹਦੀ ਸਟੇਜ ਹੁੰਦੀ ਹੈ ਇੱਕ, ਦੋ, ਤਿੰਨ, ਚਾਰ, ਪੰਜ।
ਜੀ ਜੀ ਬਿਲਕੁਲ। ਹੂੰ ਹੂੰ
ਅਸੀਂ ਪੰਜ ਸਟੇਜ ਜਿਹਦੀ ਏਵੀਅਨ ਹੋਇਆ, ਮਤਲਬ ਕਿ ਚੂਲਾ ਗਲ ਸੜ ਗਿਆ ਹੋਵੇ, ਅਸੀਂ ਜਾਮ ਹੋ ਗਿਆ ਹੋਵੇ, ਉਹ ਇੱਥੇ ਇਸ ਟਰੀਟਮੈਂਟ ਨਾਲ ਵੀ ਠੀਕ ਹੋ ਜਾਂਦੇ ਨੇ।
ਜੀ ਹੂੰ ਹੂੰ ਜੀ ਮਤਲਬ ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿਤਾ ਵੀ ਆਪਰੇਸ਼ਨ ਕਰਾ ਲਓ, ਇੱਕ ਵਾਰੀ ਤੁਹਾਨੂੰ ਮਿਲ ਲੈਣ ਆ ਕੇ ਭਾਵੇਂ ਉਹ।
ਹਾਂ, ਜਿੰਨੇ ਆਪਰੇਸ਼ਨ ਜਿਨ੍ਹਾਂ ਨੂੰ ਦੱਸਿਆ ਹੋਇਆ, ਵੈਸੇ ਸਾਡੇ ਕੋਲ ਤਾਂ ਪੇਸ਼ੈਂਟ ਮੈਕਸੀਮਮ ਉਹੀ ਨੇ ਜਿਨ੍ਹਾਂ ਨੂੰ ਹਰ ਪਾਸਿਓਂ ਜਵਾਬ ਮਿਲ ਜਾਂਦਾ ਹੈ ਨਾ, ਅਤੇ ਸਾਡੇ ਕੋਲ ਆਉਂਦੇ ਨੇ ਅਤੇ ਕੁਛ ਸਾਨੂੰ ਸਮਾਂ ਦਿੰਦੇ ਨੇ।
ਜੀ ਹੂੰ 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 ਜੀ ਹੂੰ ਹੂੰ
ਸਾਡੀ ਜੋ ਅਸੀਂ ਦੱਸਦੇ ਹਾਂ ਵੀ ਇੱਦਾਂ ਇੱਦਾਂ ਤੁਸੀਂ ਘਰ ਦੇ ਵਿੱਚ ਆਪਣਾ ਲਾਈਫ ਸਟਾਈਲ ਚੇਂਜ ਕਰਨਾ, ਇਹ ਕੁਛ ਖਾਣਾ, ਉਸ ਜੋ ਦੱਸੀਆਂ ਹੋਈਆਂ ਮਤਲਬ ਕਿ ਵਿਧੀਆਂ ਨੇ, ਉਹਨਾਂ 'ਤੇ ਪਾਲਣਾ ਕਰਦੇ ਨੇ, ਵਿਅਕਤੀ ਨੇ ਠੀਕ ਹੋ ਹੀ ਜਾਣਾ, ਆਪਰੇਸ਼ਨ ਦੀ ਲੋੜ ਹੀ ਨਹੀਂ ਪੈਂਦੀ ਉਸ ਨੂੰ।
ਜੀ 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 ਕਈ ਕਈ ਪੇਸ਼ੈਂਟ ਤਾਂ ਇੱਥੇ ਆ ਕੇ ਇੱਕ ਦਿਨ ਦੇ ਵਿੱਚ ਹੀ ਪਤਾ ਲੱਗ ਜਾਂਦਾ, ਕੁਝ ਮਿੰਟਾਂ ਦੇ ਵਿੱਚ ਹੀ ਵੀ ਯਾਰ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂਜੀ, ਹਾਂ, ਉਹ ਹੋ ਜਾਂਦਾ, ਉਹ ਉਹਦੀ ਕਿਸਮਤ ਨਾਲ ਵੀ ਸੰਬੰਧ ਹੁੰਦਾ ਅਤੇ ਕਈ ਵਾਰ ਤਾਂ ਵਿਅਕਤੀ ਇੱਕ ਦੋ ਸੀਟਿੰਗ ਦੇ ਵਿੱਚ ਹੀ ਜਾਂ ਫਿਰ ਪੰਜ ਦਸ ਮਿੰਟ ਦੇ ਵਿੱਚ ਹੋ ਜਾਂਦਾ ਠੀਕ।
ਜੀ ਹੂੰ ਹੂੰ ਜੀ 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 ਭਾਵੇਂ ਸਰਵਾਈਕਲ ਹੋਵੇ, ਰੀੜ੍ਹ ਦੀ ਹੱਡੀ ਦੀ ਸਮੱਸਿਆ, ਗੋਡੇ ਦੁਖਦੇ ਆ ਜਾਂ ਜੋੜਾਂ ਦੀ ਕੋਈ ਵੀ ਸਮੱਸਿਆ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਮਿਲ ਜੂ ਤੁਹਾਨੂੰ।
ਹਾਂਜੀ, ਹਰ ਸਮੱਸਿਆ ਦਾ ਹੱਲ, ਹਰ ਪੇਨ, ਜਿੰਨੇ ਵੀ ਪੇਨ ਹੈ, ਸਿਰ ਦਰਦ ਤੋਂ ਲੈ ਕੇ, ਮੰਨ ਲਓ ਐਂ ਕਹਿ ਲਓ ਕਿ ਸਿਰ ਤੋਂ ਲੈ ਕੇ ਪੈਰ ਤੱਕ ਜਿੰਨੀ ਵੀ ਪੇਨ ਹੈ ਕਿਸੇ ਦੀ, ਉਹ ਸਾਡੇ ਕੋਲ ਉਸ ਦਾ ਟਰੀਟਮੈਂਟ ਹੈ ਹੀ ਹੈ।
ਜੀ ਜੀ ਬਿਨਾਂ ਆਪਰੇਸ਼ਨ, ਬਿਨਾਂ ਕੋਈ ਚੀਰ ਫਾੜ ਕੀਤੇ।
ਬਿਨਾਂ ਬਿਨਾਂ ਆਪਰੇਸ਼ਨ, ਬਿਨਾਂ ਕੋਈ ਇੰਜੈਕਸ਼ਨ, ਬਿਨਾਂ ਪੇਨ ਕਿਲਰ।
ਜੀ ਜੀ ਸੋ ਬਿਲਕੁਲ ਦੋਸਤੋ, ਬਿਨਾਂ ਆਪਰੇਸ਼ਨ ਤੋਂ ਤੇ ਬਿਨਾਂ ਕੋਈ ਚੀਰ ਫਾੜ ਕੀਤੇ ਗੋਡਿਆਂ ਦਾ ਇਲਾਜ ਜਾਂ ਰੀੜ੍ਹ ਦੀ ਹੱਡੀ ਦਾ ਇਲਾਜ ਜਾਂ ਜੋੜਾਂ ਦਾ ਕੋਈ ਵੀ ਦਰਦ ਹੋਵੇ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਮਿਲਣ ਵਾਲਾ ਹੈ। ਸੋ ਸਰ, ਪਹੁੰਚਣਾ ਕਿੱਥੇ ਪਊਗਾ? ਇੱਕ ਵਾਰੀ ਦਰਸ਼ਕ ਇਹੀ ਸੋਚ ਰਹੇ ਹੋਣ ਵੀ ਆਈਏ ਕਿੱਥੇ ਅਸੀਂ ਫਿਰ।
ਇਹ ਆਪਣਾ ਸਮਾਣਾ ਸ਼ਹਿਰ ਮਸ਼ਹੂਰ ਹੈ, ਇਤਿਹਾਸਿਕ ਸ਼ਹਿਰ ਹੈ ਸਮਾਣਾ, ਸਮਾਣਾ ਮੰਡੀ ਵੀ ਕਿਹਾ ਜਾਂਦਾ ਹੈ।
ਜੀ ਹੂੰ ਹੂੰ ਜੀ ਬਿਲਕੁਲ।
ਪਟਿਆਲਾ ਤੋਂ ਨੇੜੇ ਹੈ, ਪਟਿਆਲਾ ਭਵਾਨੀਗੜ੍ਹ ਤੋਂ ਨੇੜੇ ਹੈ ਬਸ।
ਕੋਈ ਕੰਟੈਕਟ ਨੰਬਰ ਤੁਹਾਡਾ?
ਹਾਂ, ਇਹਦਾ ਕੰਟੈਕਟ ਨੰਬਰ ਸਾਡਾ ਅਠਾਨਵੇਂ ਇੱਕ ਸੌ ਚੁਤਾਲੀ ਪੱਚੀ ਜ਼ੀਰੋ ਬੱਤੀ।
ਜੀ ਜੀ
ਵੈਸੇ ਵੀ ਸਮਾਣੇ 'ਚ ਸਾਨੂੰ ਗੁਰੂ ਕਿਰਪਾ ਪੇਨ ਮੈਨੇਜਮੈਂਟ ਦੇ ਨਾਮ 'ਤੇ ਬਹੁਤ ਸਾਰੇ ਲੋਕ ਜਾਣਦੇ ਨੇ।
ਬਿਲਕੁਲ। ਸੋ ਬਿਲਕੁਲ ਦੋਸਤੋ, ਨੰਬਰ ਸਕਰੀਨ ਉੱਪਰ ਦਿੱਤੇ ਹੋਏ ਨੇਗੇ, ਸੋ ਤੁਸੀਂ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਉਹਨਾਂ ਤੱਕ ਸ਼ੇਅਰ ਕਰਨੀ ਹੈ ਵੀ ਜੇਕਰ ਕੋਈ ਵੀ ਵਿਅਕਤੀ ਇਸ ਸਮੱਸਿਆ ਦੇ ਨਾਲ ਤੰਗ ਪਰੇਸ਼ਾਨ ਹੋ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਿਓ ਤੇ ਜੁੜੇ ਰਹੋ Love Punjab ਚੈਨਲ ਦੇ ਨਾਲ। ਕੈਮਰਾ ਪਰਸਨ ਪ੍ਰਿੰਸ ਦੇ ਨਾਲ, ਧੰਨਵਾਦ।